ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਅਭਿਆਗਤ ਇਹ ਨਾ ਆਖੀਐ। ਸਾਹਿਬ ਕਹਿੰਦੇ ਨੇ, ਉਹਨੂੰ ਧਰਮੀ ਨਾ ਆਖੋ, ਉਹਨੂੰ ਸਾਧੂ ਦੀ ਕੈਟਾਗਰੀ ਵਿੱਚ ਨਾ ਰੱਖੋ, ਉਹਨੂੰ ਸਾਧੂ ਨਾ ਜਾਣੋ। ਪਾਤਸ਼ਾਹ ਕਹਿੰਦੇ ਨੇ, ਜਿਨ ਕੈ ਮਨ ਮੈਂ ਭਰਮ, ਜਿਨ੍ਹਾਂ ਦੇ ਮਨ ਦੇ ਵਿੱਚ ਭੁਲੇਖੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਭਰਮ ਨੇ। ਭਰਮ ਕਿਹੜੇ? ਭਾਵ ਉਹ ਸਭ ਕੁਝ ਛੱਡਣ ਤੋਂ ਬਾਅਦ ਵੀ ਉਹ ਅਜੇ ਵੀ ਸੰਸਾਰ ਦੀ ਉਸ ਮਾਇਆ ਨਾਲ ਜੁੜੇ ਹੋਏ ਨੇ। ਅਜੇ ਵੀ ਉਹਨਾਂ ਦੇ ਮਨ ਵਿੱਚ ਸੰਸਾਰ ਦੇ ਪਦਾਰਥਾਂ ਦੀ ਖਿੱਚ ਹੈ। ਧਿਆਨ ਦੇਣਾ, ਅਜੇ ਵੀ ਸੰਸਾਰ ਦੇ ਪਦਾਰਥਾਂ ਦੀ ਖਿੱਚ ਹੈ। ਇੱਕ ਆਮ ਬੰਦਾ, ਪਰਿਵਾਰ ਵਿੱਚ ਜੀਣ ਵਾਲਾ, ਜਿਹਨੇ ਪਰਿਵਾਰ ਦੇ ਰੋਜ਼ਗਾਰ ਦਾ ਪ੍ਰਬੰਧ ਕਰਨਾ ਹੈ, ਉਸ ਬੰਦੇ ਦੇ ਮਨ ਵਿੱਚ ਤੇ ਖਿੱਚ ਹੈ। ਉਹ ਬੰਦਾ ਤੇ ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ ਉਹ ਪਦਾਰਥਾਂ ਦੀ ਖਿੱਚ ਉਹਦੇ ਅੰਦਰ ਹੋਏਗੀ। ਕਿਉਂ? ਕਿਉਂਕਿ ਉਹਦੇ ਪਿੱਛੇ ਉਹਦਾ ਪਰਿਵਾਰ ਹੈ, ਉਹਦੇ ਪਿੱਛੇ ਉਹਦੀਆਂ ਜ਼ਿੰਮੇਦਾਰੀਆਂ ਨੇ। ਧਿਆਨ ਦੇਣਾ, ਜਿਤਨੇ ਸੰਸਾਰ ਦੇ ਅੰਦਰ ਆਪਾਂ ਜੀਵਨ ਜੀ ਰਹੇ ਹਾਂ, ਕੋਈ ਵੀ ਬੰਦਾ ਹੈ, ਜਿਹੜਾ ਵੀ ਗ੍ਰਹਿਸਤੀ ਹੈ, ਉਹ ਬੰਦਾ ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਜਗ੍ਹਾ ਤੇ ਆਪਣੇ ਜੀਵਨ ਦੇ ਵਿੱਚ ਕਦੀ ਨਾ ਕਦੀ ਮਾੜਾ ਕਰਮ ਕਰਨ ਦੇ ਵਿੱਚ ਕੰਪਰੋਮਾਈਜ਼ ਵੀ ਕਰਦਾ ਹੈ। ਕਿਉਂ ਕਰਦਾ ਹੈ? ਕਿਉਂਕਿ ਉਹਨੂੰ ਲੱਗਦਾ ਹੈ ਵੀ ਮੈਂ ਸ਼ਾਇਦ ਇਸ ਢੰਗ ਨਾਲ ਆਪਣੇ ਪਰਿਵਾਰ ਨੂੰ ਚੰਗਾ ਜੀਵਨ ਦੇ ਸਕਣਾ। ਉਹਦੇ ਪਿੱਛੇ ਇੱਕ ਜ਼ਿੰਮੇਦਾਰੀ ਹੈ ਨਾ, ਉਹਦੇ ਪਿੱਛੇ ਇੱਕ ਪਰਿਵਾਰ ਹੈ, ਉਹਦੇ ਪਿੱਛੇ ਇੱਕ ਪ੍ਰੋਪਰ ਜਿਸ ਉਹ ਵਿਚਾਰ ਵਿੱਚ ਜੀ ਰਿਹਾ, ਉਹਦੇ ਪਿੱਛੇ ਉਹ ਸਾਰਾ ਕੁਨਬਾ ਖੜ੍ਹਾ ਹੋਇਆ ਹੈ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਇੱਕ ਸਾਧੂ ਬੰਦਾ ਜਿਹਨੇ ਇਹ ਨਿਰਣਾ ਕਰ ਲਿਆ ਵੀ ਮੈਂ ਤੇ ਪ੍ਰਾਹੁਣਾ, ਮੈਂ ਘਰ ਵੀ ਛੱਡ ਦਿੱਤਾ, ਪਰਿਵਾਰ ਵੀ ਤਿਆਗ ਦਿੱਤਾ, ਮੈਂ ਸਮਾਜ ਵੀ ਛੱਡ ਦਿੱਤਾ, ਤੇ ਸਤਿਗੁਰ ਕਹਿੰਦੇ ਨੇ ਉਹ ਫਿਰ ਇੱਕ ਭਰਮ ਵਿੱਚ ਜੀਏ, ਉਹਦੇ ਅੰਦਰ ਫਿਰ ਇੱਕ ਮਾਇਆ ਦੀ ਖਿੱਚ ਹੋਵੇ। ਤੁਸੀਂ ਦੇਖੋ ਨਾ, ਜਿੰਨੇ ਵੀ ਸੰਸਾਰ ਦੇ ਅੰਦਰ ਧਰਮੀ ਅਖਵਾਣ ਵਾਲੇ ਜਿਹੜੇ ਹੋਏ ਨੇ ਜਾਂ ਇਸ ਸਮੇਂ ਨੇ, ਜਿਨ੍ਹਾਂ ਨੇ ਗ੍ਰਹਿਸਤੀ ਦਾ ਤਿਆਗ ਕੀਤਾ, ਪਰਿਵਾਰ ਦਾ ਤਿਆਗ ਕੀਤਾ, ਸਮਾਜ ਦਾ ਤਿਆਗ ਕੀਤਾ, ਉਹਨਾਂ ਨੇ ਆਪਣੀਆਂ ਵੱਖਰੀਆਂ ਥਾਵਾਂ ਬਣਾ ਲਈਆਂ, ਡੇਰੇ ਬਣਾ ਲਏ। ਪਰਿਵਾਰ ਛੱਡਿਆ, ਘਰ ਛੱਡਿਆ, ਬੱਚੇ ਛੱਡੇ, ਪਰ ਉਹਨਾਂ ਡੇਰਿਆਂ ਦੇ ਵਿੱਚ ਚੇਲੇ ਰੱਖ ਲਏ। ਧਿਆਨ ਦੇਣਾ, ਹੁਣ ਉਹ ਪ੍ਰਬੰਧ, ਘਰ ਚਲਾਉਣ ਲਈ ਵੀ ਇੱਕ ਪ੍ਰਬੰਧ ਚਾਹੀਦਾ ਹੈ, ਮਾਇਆ ਚਾਹੀਦੀ ਹੈ। ਡੇਰਾ ਚਲਾਉਣ ਲਈ ਵੀ ਪ੍ਰਬੰਧ ਚਾਹੀਦਾ, ਮਾਇਆ ਚਾਹੀਦੀ ਹੈ। ਹੁਣ ਫਰਕ ਤੇ ਕੋਈ ਨਹੀਂ ਪਿਆ ਨਾ। ਘਰ ਚਲਾਣਾ ਹੈ ਤੇ ਉਹਦੇ ਲਈ ਵੀ ਮਾਇਆ ਚਾਹੀਦੀ ਹੈ, ਉਹਦੇ ਲਈ ਵੀ ਬੰਦਾ ਬੜੇ ਤਰ੍ਹਾਂ ਦੇ ਪਾਪੜ ਵੇਲਦਾ ਹੈ। ਤੇ ਧਿਆਨ ਦੇਣਾ, ਜੇ ਸਾਧੂ ਬਣ ਗਿਆ, ਪਰਿਵਾਰ ਛੱਡ ਦਿੱਤਾ ਹੈ, ਸਮਾਜ ਛੱਡ ਦਿੱਤਾ ਹੈ, ਡੇਰਾ ਬਣਾ ਲਿਆ ਹੈ, ਚੇਲੇ ਰੱਖ ਲਏ ਨੇ, ਹੁਣ ਪਰਿਵਾਰ ਦੇ ਅੰਦਰ ਤੇ ਹੋ ਸਕਦਾ ਦੋ ਪੁੱਤਰ ਹੋਣ, ਤਿੰਨ ਪੁੱਤਰ ਹੋਣ, ਚਾਰ ਹੋਣ, ਪਰਿਵਾਰ ਦੇ ਅੰਦਰ ਹੋ ਸਕਦਾ ਪੰਜ ਛੇ ਜੀ ਹੋਣ, ਪਰ ਡੇਰੇ ਦੇ ਅੰਦਰ ਤੇ ਹਜ਼ਾਰਾਂ ਨੇ ਨਾ। ਹੁਣ ਖਾਹਿਸ਼ ਲੰਮੀ ਹੋ ਗਈ ਹੈ, ਵੱਡੀ ਹੋ ਗਈ ਹੈ। ਹੁਣ ਸਤਿਗੁਰ ਜੀ ਇਹੀ ਗੱਲ ਧੰਨ ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਅਭਿਆਗਤ ਇਹ ਨਾ ਆਖੀਐ, ਉਹਨਾਂ ਨੂੰ ਸਾਧੂ ਨਾ ਆਖੋ, ਉਹਨਾਂ ਨੂੰ ਇਸ ਧਰਤੀ ਦੇ ਅੰਦਰ ਪ੍ਰਾਹੁਣਾ ਨਾ ਗਿਣੋ ਵੀ ਜਿਹੜਾ ਆਇਆ ਤੇ ਚਲਾ ਜਾਏਗਾ ਸੰਸਾਰ ਦੇ ਅੰਦਰ, ਜਿਹਨੇ ਇਸ ਗੱਲ ਨੂੰ ਮਹਿਸੂਸ ਕਰ ਲਿਆ। ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਦੇ ਮਨ 'ਚੋਂ ਭਰਮ ਨੇ, ਭੁਲੇਖੇ ਨੇ, ਜਿਹੜੇ ਅਜੇ ਵੀ ਮਾਇਆ ਦੀ ਖਿੱਚ ਵਿੱਚ ਜੀ ਰਹੇ ਨੇ। ਤੇ ਫਿਰ ਪਾਤਸ਼ਾਹ ਕਹਿੰਦੇ ਨੇ ਤਿਨ ਕੇ ਦਿੱਤੇ ਨਾਨਕਾ। ਆਪਾਂ ਜਿੰਨੇ ਆ ਨਾ, ਕੋਈ ਇਹੋ ਜਿਹਾ ਪਹਿਰਾਵਾ ਪਾਉਣ ਵਾਲਾ ਬੰਦਾ ਸਾਡੇ ਕੋਲ ਆ ਕੇ ਮੰਗੇ ਕੁਝ, ਸਾਡੇ ਕੋਲ ਆ ਕੇ ਕੁਝ ਮੰਗੇ ਧਰਮ ਦੇ ਨਾਮ ਤੇ, ਤੇ ਸਾਨੂੰ ਆਖੇ ਵੀ ਭਲਿਆ ਤੂੰ ਆਇਆ ਦੇ ਕੇ ਜਾ, ਧਰਮ ਦੇ ਨਾਮ ਤੇ ਕੁਝ ਦੇ ਕੇ ਜਾ, ਤੇ ਆਪਾਂ ਉਸ ਬੰਦੇ ਦਾ ਪਹਿਰਾਵਾ ਦੇਖ ਕੇ ਉਹਨੂੰ ਮਾਇਆ ਦੇ ਦਈਏ, ਪਦਾਰਥ ਦਈਏ, ਕੁਝ ਵਸਤੂ ਦਈਏ। ਤੁਸੀਂ ਧਿਆਨ ਦੇਣਾ, ਸ਼ਬਦਾਂ ਦੀ ਗਹਿਰਾਈ ਨੂੰ ਸਮਝਿਆ ਜੇ ਜੋ ਸਤਿਗੁਰ ਕਹਿਣਾ ਚਾਹੁੰਦੇ ਨੇ। ਪਾਤਸ਼ਾਹ ਕਹਿੰਦੇ ਨੇ ਤਿਨ ਕੇ ਦਿੱਤੇ ਨਾਨਕਾ, ਹੇ ਨਾਨਕ ਜੀ, ਜੇ ਉਹਨਾਂ ਨੂੰ ਦਈਏ ਮਾਇਆ, ਧਨ, ਪਦਾਰਥ ਕੁਝ ਵੀ ਉਹਨਾਂ ਨੂੰ ਦਈਏ, ਤੇ ਸਤਿਗੁਰ ਕਹਿੰਦੇ ਨੇ ਤੇਹੋ ਜਿਹਾ ਧਰਮ। ਸਤਿਗੁਰ ਕਹਿੰਦੇ ਨੇ ਉਹਨਾਂ ਨੂੰ ਦੇਣ ਦਾ ਕੋਈ ਲਾਭ ਨਹੀਂ, ਕੋਈ ਧਾਰਮਿਕ ਕੰਮ ਨਹੀਂ ਹੈ ਉਹਨਾਂ ਨੂੰ ਜੇ ਮਾਇਆ ਦੇ ਰਿਹਾ। ਤੇ ਆਪਾਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿ ਰਹੇ ਨੇ, ਬਚਨ ਕੋਈ ਮੈਂ ਨਹੀਂ ਕਹਿ ਰਿਹਾ, ਜੇ ਤੁਸੀਂ ਆਖੋ ਵੀ ਨਹੀਂ ਭਾਈ ਸਾਹਿਬ ਜੀ ਕਹਿ ਰਹੇ ਨੇ ਵੀ ਕੋਈ ਧਰਮੀ ਬੰਦਾ ਤੁਹਾਨੂੰ ਦੀਏ ਨਾ। ਸਾਹਿਬ ਕਹਿੰਦੇ ਨੇ ਜਿਹੜਾ ਅਜੇ ਵੀ ਇਸ ਜੰਜਾਲ ਵਿੱਚ ਜੀ ਰਿਹਾ ਹੈ, ਜਿਹਦੇ ਅੰਦਰ ਅਜੇ ਵੀ ਸੰਸਾਰ ਦੀ ਇਹ ਖਿੱਚ ਹੈ, ਜਿਹੜਾ ਅਜੇ ਵੀ ਭਰਮਾਂ ਵਿੱਚ ਪਿਆ, ਭੁਲੇਖਿਆਂ ਵਿੱਚ ਜੀ ਰਿਹਾ ਹੈ, ਸਤਿਗੁਰ ਕਹਿੰਦੇ ਨੇ ਉਹਨੂੰ ਦੇ ਰਹੇ ਹੋ ਇਹ ਸਮਝ ਕੇ ਵੀ ਇਹ ਧਰਮੀ ਹੈ ਤੇ ਇਹਨੂੰ ਦੇਵਾਂਗੇ ਤੇ ਫਲ ਮਿਲੇਗਾ। ਸਤਿਗੁਰ ਕਹਿੰਦੇ ਨੇ ਕੋਈ ਫਲ ਨਹੀਂ ਜੇ ਮਿਲਣਾ। ਬੜੇ ਐਸੇ ਪਖੰਡੀ ਤੁਹਾਨੂੰ ਮਿਲਣਗੇ ਸਮਾਜ ਵਿੱਚ, ਸੰਸਾਰ ਵਿੱਚ, ਜਿਹੜੇ ਇਸ ਢੰਗ ਦੇ ਨਾਲ ਲੋਕਾਂ ਦੇ ਕੋਲੋਂ ਮੰਗਦੇ ਨੇ। ਔਰ ਮਾਫ ਕਰਨਾ, ਸਾਡੇ ਸਮਾਜ ਦੀ ਹਾਲਤ ਐਸੀ ਹੈ, ਐਸੇ ਲੋਕਾਂ ਦੇ ਕੋਲੋਂ ਲੋਕ ਦੇਣ ਦੇ ਲਈ ਲਾਈਨਾਂ ਲਾ ਕੇ ਖੜੇ ਹੋਏ ਨੇ ਵੀ ਸ਼ਾਇਦ ਸਾਡਾ ਦਿੱਤਾ ਸਫਲਾ ਹੋ ਜਾਏ, ਸਾਨੂੰ ਕੋਈ ਪੁੰਨ ਲੱਗ ਜਾਏ, ਸਾਡੀ 2 ਨੰਬਰ ਦੀ ਕਿਰਤ ਸ਼ਾਇਦ 1 ਨੰਬਰ ਦੀ ਕਿਰਤ ਵਿੱਚ ਬਦਲ ਜਾਏ, ਸਾਡੀਆਂ ਚੋਰੀਆਂ ਠੱਗੀਆਂ ਸ਼ਾਇਦ ਰੱਬ ਦੇ ਦਰ ਤੇ ਪ੍ਰਵਾਨ ਹੋ ਜਾਣ। ਪਰ ਉਹਨਾਂ ਨੂੰ ਪਤਾ ਹੀ ਨਹੀਂ ਅਸੀਂ ਰੱਬ ਸੰਸਾਰ ਦੇ ਲੋਕਾਂ ਨਾਲ ਚੋਰੀਆਂ ਠੱਗੀਆਂ ਕਰਕੇ ਧਨ ਕਮਾ ਰਹੇ ਹਾਂ, ਇਹ ਬੰਦਾ ਸਾਡੇ ਨਾਲ ਠੱਗੀ ਕਰਕੇ ਕਮਾ ਰਿਹਾ, ਫਰਕ ਤੇ ਕੋਈ ਵੀ ਨਹੀਂ। ਜਿੱਥੇ ਅਸੀਂ ਖੜੇ ਹਾਂ ਉੱਥੇ ਹੀ ਤੇ ਉਹ ਖੜਾ ਹੋਇਆ, ਫਰਕ ਤੇ ਦੋਨਾਂ ਵਿੱਚ ਕੋਈ ਵੀ ਨਹੀਂ ਨਾ। ਨਾ ਦੇਣ ਵਾਲੇ ਦੇ ਅੰਦਰ ਫਰਕ ਹੈ, ਨਾ ਲੈਣ ਵਾਲੇ ਦੇ ਅੰਦਰ ਫਰਕ ਹੈ। ਦੇਣ ਵਾਲਾ ਇਸ ਕਰਕੇ ਦੇ ਰਿਹਾ ਹੈ ਕਿ ਮੇਰੀ ਕਿਰਤ ਕਮਾਈ ਮਾੜੀ ਹੈ, ਸਫਲੀ ਹੋ ਜਾਏ, ਰੱਬ ਦੇ ਚਰਨਾਂ 'ਚੋਂ ਪ੍ਰਵਾਨ ਹੋ ਜਾਏ। ਮਾਫ ਕਰਨਾ, ਇੱਕ ਆਮ ਬੰਦਾ ਜਿਹੜਾ ਸਮਾਜ ਵਿੱਚ ਕਿਰਤ ਕਰਨ ਵਾਲਾ, ਚੰਗੀ ਕਿਰਤ ਕਰਨ ਵਾਲਾ, ਤੁਸੀਂ ਸੋਚ ਸਕਦੇ ਹੋ ਵੀ ਉਹ ਬੰਦਾ ਕਿਸੇ ਧਾਰਮਿਕ ਸਥਾਨ ਤੇ ਸੋਨਾ ਦਾਨ ਕਰ ਦੇਗਾ, ਚਾਂਦੀ ਦਾਨ ਕਰ ਦੇਗਾ ਜਾਂ ਲੱਖਾਂ ਦੇ ਚੈੱਕ ਹਰ ਮਹੀਨੇ ਦੇਗਾ? ਮੇਰੇ ਖਿਆਲ 'ਚ ਤੇ ਨਹੀਂ ਦੇ ਸਕਦਾ। ਤੁਸੀਂ ਸਾਰੇ ਕਿਰਤੀ ਬੈਠੇ ਹੋ, ਨੌਕਰੀ ਪੇਸ਼ਾ ਕਰਨ ਵਾਲੇ ਬੈਠੇ ਹੋ। ਬੰਦਾ ਜਿੰਨੀ ਕਮਾਈ ਕਰਦਾ ਹੈ, ਆਂਦੀ ਬਾਅਦ ਵਿੱਚ ਲੱਗ ਪਹਿਲੋਂ ਜਾਂਦੀ ਹੈ। ਆਮ ਬੰਦਾ ਇਹੀ ਸੋਚਦਾ ਨਾ ਵੀ ਘਰ ਦਾ ਗੁਜ਼ਾਰਾ ਕਿਵੇਂ ਕੀਤਾ ਜਾਏ। ਫਿਰ ਉਹ ਕੌਣ ਨੇ ਜਿਹੜੇ ਇਹਨਾਂ ਥਾਵਾਂ ਤੇ ਜਾ ਕੇ ਲੱਖਾਂ ਕਰੋੜਾਂ ਦਿੰਦੇ ਨੇ? ਕੌਣ ਨੇ ਉਹ? ਧਿਆਨ ਦੇਣਾ, ਉਹ ਉਹੀ ਨੇ ਜਿਨ੍ਹਾਂ ਦੀ ਕਿਰਤ ਸਿੱਧੀ ਨਹੀਂ ਹੈ, ਟੇਢੀ ਹੈ। ਮੈਂ ਬੇਨਤੀ ਕਰ ਦਿਆਂ, ਜਿਨ੍ਹਾਂ ਦੀ ਕਿਰਤ ਸਿੱਧੀ ਨਹੀਂ ਹੈ, ਟੇਢੀ ਹੈ। ਉਹ ਦਿੰਦੇ ਕਿਉਂ ਨੇ? ਤਾਂ ਕਿ ਉਹਨਾਂ ਦੀ ਟੇਢੀ ਕਿਰਤ ਸਿੱਧੀ ਹੋ ਜਾਏ, ਰੱਬ ਦੇ ਚਰਨਾਂ 'ਚੋਂ ਪ੍ਰਵਾਨ ਹੋ ਜਾਏ। ਭੁਲੇਖਾ ਹੈ ਨਾ, ਉਹ ਵੀ ਭਰਮ ਵਿੱਚ ਜੀ ਰਹੇ ਨੇ। ਤੇ ਧਿਆਨ ਦੇਣਾ, ਜਿਨ੍ਹਾਂ ਨੂੰ ਉਹ ਦਿੰਦੇ ਨੇ, ਉਹ ਉਹਨਾਂ ਤੋਂ ਵੱਡੇ ਚੋਰ ਨੇ। ਉਹ ਭੁਲੇਖਾ ਪਾ ਰਹੇ ਨੇ ਵੀ ਨਹੀਂ, ਅਸੀਂ ਤੁਹਾਡੀ ਕਿਰਤ ਸਿੱਧੀ ਕਰ ਦਿਆਂਗੇ, ਸਫਲੀ ਹੋ ਗਈ ਤੁਹਾਡੀ ਮਾਇਆ ਤੁਸੀਂ ਦੇ ਦਿੱਤੀ ਹੈ। ਪਰ ਸਤਿਗੁਰ ਕਹਿੰਦੇ ਨੇ ਤੇ ਭੁਲੇਖਾ ਹੈ। ਦਾਤਾਰ ਪਿਤਾ ਜੀ ਗੱਲ ਕਰਨ ਸਾਹਿਬ ਕਹਿੰਦੇ ਨੇ, ਤਿਨ ਕੇ ਦਿੱਤੇ ਨਾਨਕਾ ਤੇਹੋ ਜਿਹਾ ਧਰਮ।